ਜਦੋਂ ਮੈਂ ਬਾਹਰ ਗਿਆ ਹੋਇਆ ਸੀ ਅਮਰੀਕਾ ਗਿਆ ਹੋਇਆ ਸੀ ਤੇ ਮੈਂ ਸ਼੍ਰੀ ਕਾਲਪਤਖਨ ਸਾਹਿਬ ਜੀ ਦੇ ਦਰਸ਼ਨ ਦੇਖੀ ਸੀ ਤੇ ਮੈਂ ਕੁਝ ਦਿਨਾਂ ਹੱਦ ਤੱਕ ਬਾਹਰ ਰਿਹਾ ਜੀ ਜਾਤ ਦੇਮੋਂ ਤਾਂ ਮੈਂ ਥੋੜੇ ਦਿਨ ਬਾਅਦ ਚਾ ਜਾ ਜੋ ਮੈਂ ਹੁਣੇ ਕੋ ਵਾਪਸ ਆਇਆ ਸੀਗਾ ਆ ਤੇ ਸ਼੍ਰੀ ਕਾਲਪਤਖਨ ਸਾਹਿਬ ਤੇ ਪੂਰੇ ਨਤਮਸਤਕ ਹੋ ਗਏ ਪੂਰਾ ਸਾਰਾ ਕੁਝ ਸੌਦੇ ਕੁਝ ਦੇ ਸਾਰਾ ਕੁਝ ਛੱਡ ਛਾ ਕੇ ਇੱਛਾ ਕਰਨ ਪੈ ਗਈ ਕਿ ਜੋ ਵੀ ਸ਼੍ਰੀ ਕਾਲਪਤਖਨ ਸਾਹਿਬ ਜੀ ਜਰਦਾ ਸਾਹਿਬ ਦਾ ਹੋ ਕਮ ਹੋਊਗਾ ਉਹ ਸਾਡੀ ਸ਼ਰਮਤ ਤੇ ਹੋਊਗਾ ਜੋ ਵੀ ਉਹ ਲਾ ਦੇਣਗੇ ਉਹ ਜੋ ਕਰਨਗੇ ਉਹ ਐਜੂਡੇਸ਼ਨ ਕਰੇਗਾ ਸਰ ਜੀ ਸਭ ਲੱਗਦਾ ਨਹੀਂ ਕਾਫੀ ਸਮਾਹ ਹੋ ਗਿਆ ਕਿਉਂਕਿ ਪਹਿਲਾਂ ਵੀ ਇਹ ਝੁੱਲਾ ਚਪਾ ਹੋ ਜਾਣੀ ਸੀ ਜਦੋਂ ਆਪਾਂ ਪਹਿਲਾਂ ਮੰਗ ਲੈਣੀ ਸੀ ਤੇ ਅਸੀਂ ਕਹਿੰਦੇ ਸੀ ਕਿ ਉਹ ਸੰਗਿਆ ਦੂਸਤਾ ਰਹਿੰਦੀਆਂ ਤੇ ਹੁਣ ਜਾ ਕੇ ਆਪਾਂ ਨੂੰ ਪਛਤਾਵਾ ਹੋ ਰਿਹਾ ਸ਼ੋਨੀ ਗੱਲ ਚੱਲ ਨੂੰ ਜਿਹੜਾ ਕਿ ਸਾਡੀ ਸਰਕਾਰ ਥਲੇ ਰਹਿ ਗਈ ਹੈ ਆਪਾਂ ਨੂੰ ਸ਼ਰ ਸੁਣਿਆ ਨਹੀਂ ਅਸੀਂ ਕੀ ਕਹਾਂ ਜੇ ਵੀ ਅਸੀਂ ਉਸ ਟਾਈਮ ਦੇ ਵਿੱਚ ਵਿਦਨ ਪਾਰਟੀ ਸਾਰਾ ਕੁਝ ਕਹਿੰਦੇ ਰਹੇ ਪਰ ਸਾਡੀ ਗੱਲ ਨਹੀਂ ਮੰਨੀ ਗਈ ਵਿਦਨ ਪਾਰਟੀ ਅਸੀਂ ਬਾਹਰੋਂ ਖਾਸ ਕਰ ਉਹਦੀ ਕਰਕੇ ਅਸੀਂ ਬਰਦਾਸ਼ਤ ਕੀਤੀ ਹੈ ਬੇਨਤੀ ਕੀਤੀ ਹੈ ਅਸੀਂ ਵਿਕਾਸਾ ਜਜ਼ਾਤਾ ਕੋਈ ਕਿ ਉਹ ਉਸ ਦੀ ਭੂਲ ਬਖਸ਼ਾਉਣਾ ਹੈ ਆ ਉਸ ਟਾਈਮ ਦੇ ਵਿੱਚ ਅਸੀਂ ਚੁੱਪ ਰਹੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਲੱਗਦਾ ਕਿ ਹੁਣ ਤੋਲ ਪਛਾਣ ਤੋਂ ਬਾਅਦ ਕਿ ਥੋੜਾ ਸਾਲੀ ਦਲ ਦਾ ਗਰਾਮ ਪਲੇਟਾ ਪਾਰਟੀ ਦਾ ਇਹ ਇਹ ਹੁਣ ਸਾਰੇ ਗੱਲਾਂ ਦੇ ਬਾਅਦ ਚ ਕਰਾਂਗੇ ਅੱਜ ਤੱਕ ਸਿਰਫ ਤੇ ਸਿਰਫ ਸ਼੍ਰੀਕਾਲਤਾ ਹਜ਼ਾਰ ਤੋਂ ਬਹੁਤ ਧੰਨਵਾਦ ਰਹਿਣੇ ਕਾਲਤਾ